ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਪੇਮੈਂਟ ਆਨਲਾਈਨ ਪਾਉਣੀ ਹੈ, ਐਡਰੈਸ ਭੇਜਣਾ ਹੈ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, Faridkot. ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਬਹੁਤ ਸੋਹਣੇ ਸੂਟ ਰਹਿਣਗੇ, ਬਹੁਤ ਬੰਬ ਸੂਟ ਰਹਿਣਗੇ, ਬੰਬ ਧਮਾਕਾ ਹੋਊਗਾ।
ਬੰਬ ਧਮਾਕਾ।
ਲਓ ਜੀ, ਬਹੁਤ ਖੂਬਸੂਰਤ ਸੂਟ ਨੇ। ਪਹਿਲਾ ਹੀ ਸੂਟ ਮੈਂ ਉਹ ਦਿਖਾ ਰਹੀ ਹਾਂ ਜਿਨ੍ਹਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੈ, ਕਾਫੀ ਜ਼ਿਆਦਾ ਡਿਮਾਂਡ 'ਚ ਨੇ ਔਰ ਬਾਰ-ਬਾਰ ਆ ਰਹੇ ਨੇ। ਹੁਣ ਆਪਣੇ ਕੋਲੇ ਲਾਸਟ ਪੀਸ ਬਚਿਆ ਕਿਉਂਕਿ ਬਹੁਤ ਭੈਣਾਂ ਕੋਲੇ ਚਲੇ ਗਏ ਨੇ। ਕਿਸੇ ਕੋਲੇ ਟਾਈ ਡਾਈ ਸਲਵਾਰ ਨਾਲ ਚਲਿਆ ਗਿਆ, ਕਿਸੇ ਕੋਲੇ ਇਦਾਂ ਹੀ ਸਲਵਾਰ ਨਾਲ ਚਲਿਆ ਗਿਆ, ਠੀਕ ਹੈ ਜੀ। ਸੋ ਅਲੱਗ-ਅਲੱਗ ਜਿਵੇਂ ਜਿਵੇਂ ਭੈਣਾਂ ਦੀ ਡਿਮਾਂਡ ਸੀਗੀ, ਉਸ ਤਰ੍ਹਾਂ ਨਾਲ ਇਹ ਸੂਟ ਹੈ ਜਿਹੜੇ ਆਪਾਂ ਲੈ ਕੇ ਆਏ ਹਾਂ। ਸੋ ਇਹ ਲਾਸਟ ਵਾਲਾ ਪੀਸ ਬਚਿਆ ਹੈਗਾ, ਲਾਸਟ ਸੂਟ ਹੈਗਾ ਆਪਣੇ ਕੋਲੇ ਅਠਾਰਾਂ ਸੌ ਪਚਾਨਵੇਂ ਰੁਪਏ ਦੇ ਵਿੱਚ। ਗਲਾਸ ਸਿਲਕ ਦਾ ਸੂਟ ਹੈ, ਗਲਾਸ ਸਿਲਕ ਦਾ ਸ਼ਰਟ ਹੈ ਮਤਲਬ, ਤੇ ਸਿਲਕ ਦੀ ਸਲਵਾਰ ਹੈਗੀ ਹੈ ਨਾਲ, ਕਰੇਪ ਦੀ ਸਲਵਾਰ ਹੈ ਜੀ। ਬਹੁਤ ਸੋਹਣਾ ਸੂਟ ਹੈ, ਅਠਾਰਾਂ ਸੌ ਪਚਾਨਵੇਂ ਦੇ ਵਿੱਚ ਫ੍ਰੀ ਸ਼ਿਪਿੰਗ ਨਾਲ ਆਊਗਾ। ਵਾਈਨ ਜਿਹਾ ਕਲਰ ਹੈਗਾ, ਬਹੁਤ ਪਿਆਰਾ ਸੂਟ ਹੈ। ਤੇ ਨੈਕਸਟ ਹੈਗਾ ਇਹ ਵਾਲਾ ਸੂਟ ਜਿਹੜਾ ਮੁੜ ਮੁੜ ਕੇ ਆਉਂਦਾ।
ਆ ਤੀਜੀ ਵਾਰ ਆਈ ਆ।
ਹਾਂ, ਕਿਉਂਕਿ ਇਹਨਾਂ ਦੀ ਡਿਮਾਂਡ ਹੈ ਜਿਹੜੀ ਉਹ ਖਤਮ ਨਹੀਂ ਹੋ ਰਹੀ ਇਹਨਾਂ ਸੂਟਾਂ ਦੀ। ਕਾਫੀ ਜ਼ਿਆਦਾ ਸੋਹਣੇ ਨੇ। ਇਹਦੇ ਨਾਲ ਦੇ ਆਪਣੇ ਕੋਲੇ ਹੁਣ ਇਸ ਟਾਈਮ ਤੇ ਇੰਨੇ ਸਾਰੇ ਸੂਟ ਪਏ ਨੇ। ਲਓ ਜੀ, ਇੱਕ, ਦੋ, ਤਿੰਨ ਤੇ ਚੌਥਾ ਅਸੀਂ ਬਾਹਰ ਸ਼ੀਸ਼ੇ ਤੇ ਲਾਇਆ ਹੋਇਆ। ਤੇ ਇਹ ਵਾਲਾ ਮੈਂ ਤੁਹਾਨੂੰ ਦਿਖਾ ਰਹੀ ਹਾਂ। ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਕਈ ਭੈਣਾਂ ਨੇ ਆਲ ਓਵਰ ਸੂਟ ਲਏ ਨੇ ਔਰ ਗਾਜਰੀ ਦੁਪੱਟਾ ਨਾਲ ਡਾਈ ਕਰਵਾਇਆ, ਉਹ ਹਜੇ ਆਪਣਾ ਡਾਈ ਹੋ ਕੇ ਆਇਆ ਨਹੀਂ ਹੈਗਾ। ਕਈਆਂ ਨੇ ਆਫ ਵਾਈਟ ਸਲਵਾਰ ਲੈ ਕੇ ਟਾਈ ਐਂਡ ਡਾਈ ਕਰਵਾਈ ਹੈ, ਕਿਸੇ ਨੇ ਆਫ ਵਾਈਟ ਪਲੇਨ ਸਲਵਾਰ ਲਈ ਹੈ ਔਰ ਕਿਸੇ ਨੇ ਬਲੈਕ ਸਲਵਾਰ ਲਈ ਹੈ। ਇਹ ਬਲੈਕ ਸਲਵਾਰ ਨਾਲ ਵੀ ਬਹੁਤ ਖੂਬਸੂਰਤ ਲੱਗਦਾ ਹੈ। ਗਲਾਸ ਸਿਲਕ ਦਾ ਸੂਟ ਰਹੂਗਾ ਜੀ, ਸਿਮਰ ਬ੍ਰਾਂਡ ਦਾ, ਕਾਫੀ ਜ਼ਿਆਦਾ ਪਿਆਰਾ ਸੂਟ ਹੈ। ਲਓ, ਬਲੈਕ ਨਾਲ ਵੀ ਬਹੁਤ ਖੂਬਸੂਰਤ ਲੱਗਦਾ ਇਹ ਸੂਟ, ਬਹੁਤ ਪਿਆਰਾ ਲੱਗਦਾ। ਤੇ ਤੁਸੀਂ ਟਾਈ ਐਂਡ ਡਾਈ ਦਾ ਦੁਪੱਟਾ ਵੀ ਕਰਵਾ ਸਕਦੇ ਹੋ ਇਹਦੇ ਨਾਲ ਤੇ ਸਟਿਚਿੰਗ ਵੀ ਸਾਡੇ ਤੋਂ ਕਰਵਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਅਠਾਰਾਂ ਸੌ ਪਚਾਨਵੇਂ ਦੇ ਵਿੱਚ ਚਾਹੇ ਮੈਚਿੰਗ ਲੈ ਲਓ, ਚਾਹੇ ਆਲ ਓਵਰ ਸੂਟ ਲੈ ਲਓ, ਅਠਾਰਾਂ ਸੌ ਪਚਾਨਵੇਂ ਚ ਮਿਲ ਜੂਗਾ। ਤੇ ਨੈਕਸਟ ਹੈਗਾ ਜੀ ਇਹ ਵਾਲਾ ਸੂਟ। ਲਓ ਜੀ, ਬਹੁਤ ਸੋਹਣਾ ਸੂਟ ਹੈ, ਕਾਫੀ ਪਿਆਰਾ ਸੂਟ ਹੈ। ਆਹ ਲਓ, ਇਹ ਹੈਗਾ, ਇਹਨੂੰ ਕਾਂਜੀਵਰਮ ਵੀ ਕਹਿ ਦਿੰਦੇ ਨੇ ਤੇ ਸ਼ਿਮਰ ਵਰਗਾ ਹੀ ਹੁੰਦਾ, ਟੱਚ ਉਦਾਂ ਦਾ ਹੀ ਹੁੰਦਾ ਇਹਦਾ। ਦੇਖ ਲਓ ਤੁਸੀਂ, ਨੇੜੇ ਕਰਕੇ ਦਿਖਾ ਦਿੰਦੀ। ਇੰਨਾ ਪਿਆਰਾ ਸੂਟ ਲੱਗਦਾ ਹੈ, ਬਹੁਤ ਸੋਹਣਾ। ਔਰ ਇਹਦੇ ਵਿੱਚ ਆਹ ਜਿਹੜੀ ਡਿਜ਼ਾਈਨਿੰਗ ਹੈ ਨਾ, ਇਹ ਉਸ ਤੋਂ ਵੀ ਸੋਹਣੀ ਆ। ਪਹਿਲਾਂ ਆਪਾਂ ਇੱਕ ਸੂਟ ਲੈ ਕੇ ਆਏ ਸੀਗੇ, ਉਹ ਨਾਲ ਦੀ ਨਾਲ ਆਪਣੀ ਸ਼ਾਰਟ ਵੀਡੀਓ ਚੋਂ ਹੀ ਚਲਿਆ ਗਿਆ ਸੀ। ਤੇ ਦੋ ਪੀਸ ਆ ਜਿਹੜੇ ਆਪਾਂ ਹੁਣ ਲੈ ਕੇ ਆਂਦੇ ਨੇ। ਇਹ ਡਾਈਏਬਲ ਹੈਗਾ, ਤੁਸੀਂ ਇਹਨੂੰ ਡਾਈ ਵੀ ਕਰਵਾ ਸਕਦੇ ਹੋ, ਖੁਦ ਡਾਈ ਕਰਵਾ ਸਕਦੇ ਹੋ, ਸਾਡੇ ਤੋਂ ਕਰਵਾ ਸਕਦੇ ਹੋ ਔਰ ਐਜ਼ it is ਵੀ ਇਹਨੂੰ ਪਾ ਸਕਦੇ ਹੋ, ਤਾਂ ਵੀ ਇਹ ਬਹੁਤ ਜ਼ਿਆਦਾ ਸੋਹਣਾ ਲੱਗਣ ਵਾਲਾ। ਤੇ ਇਹਦੇ ਨਾਲ ਇੱਕ ਸਲਵਾਰ ਹੋਰ ਸੀਗੀ,
ਇੱਥੇ ਸੀ।
ਲਓ ਜੀ, ਤੁਸੀਂ ਇਹ ਸਲਵਾਰ ਵੀ ਬਣਾ ਸਕਦੇ ਹੋ। ਲਓ, ਇਹ ਵਾਲੀ ਸਲਵਾਰ ਵੀ ਬਣਾ ਸਕਦੇ ਹੋ, ਬਰੋਕੇਟ ਦੇ ਵਿੱਚ ਹੈ। ਜਦੋਂ ਇਹਨੇ ਡਾਈ ਹੋ ਜਾਣਾ ਨਾ ਜੀ, ਇਹਦਾ ਗੋਲਡਨ ਗੋਲਡਨ ਹੈ ਜਿਹੜਾ ਉੱਭਰ ਕੇ ਸਾਹਮਣੇ ਆ ਜਾਣਾ, ਬਾਕੀ ਸਾਰਾ ਇਹ ਡਾਈ ਹੋ ਜਾਊਗਾ ਜਿਹੜਾ ਵਾਈਟ ਵਾਈਟ ਹੈ। ਕਾਫੀ ਜ਼ਿਆਦਾ ਸੋਹਣਾ ਸੂਟ ਬਣਦਾ ਫਿਰ ਇਹ। ਤੇ ਜੇ ਤੁਸੀਂ ਕੱਲਾ ਆਲ ਓਵਰ ਚ ਲੈਣਾ ਤਾਂ ਵੀ ਡਾਈ ਕਰਵਾ ਸਕਦੇ ਹੋ, ਅਠਾਰਾਂ ਸੌ ਪਚਾਨਵੇਂ ਦੇ ਵਿੱਚ ਮਿਲ ਜੂਗਾ। ਲਓ ਜੀ, ਅਗਲਾ ਹੈਗਾ ਸਾਟਨ ਔਰਗੈਂਜ਼ਾ ਦੇ ਵਿੱਚ। ਇੰਨਾ ਕੁ ਪਿਆਰਾ ਸੂਟ ਹੈ ਨਾ ਜੀ, ਬਸ ਦੇਖਦਾ ਹੀ ਬਣਦਾ, ਰੂਹ ਖੁਸ਼ ਹੋ ਜਾਂਦੀ ਹੈ ਦੇਖ ਕੇ, ਇੰਨਾ ਪਿਆਰਾ ਸੂਟ ਹੈ। ਲਓ, ਇੱਕ ਨਾ ਇਹਦੇ ਇਹਦੀ ਜਿਹੜਾ ਸਟੱਫ ਹੈ ਬੜਾ ਜ਼ਿਆਦਾ ਸੋਹਣਾ ਲੱਗਦਾ ਜੀ, ਬਹੁਤ ਜ਼ਿਆਦਾ ਸੋਹਣਾ ਫੀਲ ਆਉਂਦੀ ਹੈ, ਇੰਨੀ ਅੱਛੀ ਫੀਲ ਆਉਂਦੀ ਹੈ ਇਹਨੂੰ ਦੇਖ ਕੇ ਆ ਸੂਟ ਨੂੰ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਕਾਫੀ ਜ਼ਿਆਦਾ। ਆਲ ਓਵਰ ਵੀ ਲੈ ਸਕਦੇ ਹੋ, ਅਗਰ ਤੁਸੀਂ ਆਲ ਓਵਰ ਲਓਗੇ ਤਾਂ ਬਾਈ ਸੌ ਪੰਜਾਹ ਰੁਪਏ ਦੇ ਵਿੱਚ ਮਿਲੂਗਾ ਤੁਹਾਨੂੰ। ਠੀਕ ਹੈ ਜੀ, ਬਹੁਤ ਹੀ ਸੋਹਣਾ ਸੂਟ ਹੈ ਇਹ। ਤੇ ਅਗਰ ਤੁਸੀਂ ਮੈਚਿੰਗ ਦੇ ਵਿੱਚ ਲਓਗੇ ਤਾਂ ਤੁਹਾਨੂੰ ਮਿਲੂਗਾ ਜੀ ਇਹ ਸਾਢੇ ਅਠਾਰਾਂ ਸੌ ਚ। ਠੀਕ ਹੈ ਜੀ, ਮੈਚਿੰਗ ਸਾਢੇ ਅਠਾਰਾਂ ਸੌ ਚ। ਤੇ ਜੇ ਤੁਸੀਂ ਇਦਾਂ ਲਓਗੇ ਤਾਂ ਆਲ ਓਵਰ ਲਓਗੇ ਤਾਂ ਤੁਹਾਨੂੰ ਮਿਲੂਗਾ ਬਾਈ ਸੌ ਪੰਜਾਹ ਦੇ ਵਿੱਚ। ਠੀਕ ਹੈ ਜੀ, ਨੋਟ ਕਰ ਲਿਓ ਤੁਸੀਂ। ਲਓ ਜੀ, ਹੁਣ ਮੈਂ ਤੁਹਾਨੂੰ ਥੋੜੇ ਜਿਹੇ ਬਰਬਰੀ ਦੇ ਵਿੱਚ ਸੂਟ ਦਿਖਾਉਂਗੀ ਦਿਖਾਉਂਗੀ ਥੋੜੇ, ਪਰ ਪੂਰੇ ਐਨ ਘੈਂਟ ਸੂਟ ਦਿਖਾਉਂਗੀ ਅੱਜ ਸਾਰੇ ਵੀਡੀਓ ਦੇ ਵਿੱਚ ਤੁਹਾਨੂੰ। ਲਓ ਜੀ, ਪਹਿਲਾ ਹੀ ਸੂਟ ਬਹੁਤ ਪਿਆਰਾ ਸੂਟ ਹੈ। ਲਓ, ਇਹ ਹੈਗਾ ਜੀ ਬਰਬਰੀ ਦੇ ਵਿੱਚ, ਬਹੁਤ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ। ਕਲਰ ਦੇਖ ਲਓ ਤੁਸੀਂ, ਭੁੱਖ ਲਹਿੰਦੀ ਹੈ ਦੇਖ ਕੇ। ਆ ਲਓ, ਇੰਨਾ ਕੁ ਸੋਹਣਾ ਕਲਰ ਤੇ ਇੰਨਾ ਸੋਹਣਾ ਪ੍ਰਿੰਟ। ਇਸ ਵਾਰ ਨਾ ਜਿਹੜਾ ਵੱਡਾ ਪ੍ਰਿੰਟ ਹੈ ਉਹ ਟ੍ਰੈਂਡ ਦੇ ਵਿੱਚ ਰਿਹਾ, ਛੋਟਾ ਪ੍ਰਿੰਟ ਟ੍ਰੈਂਡ ਦੇ ਵਿੱਚ ਨਹੀਂ ਰਿਹਾ। ਸੋ ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਤੇ ਇਹਦੇ ਨਾਲ ਇਹ ਰਹੂਗੀ ਜੀ ਮਸਲੀਨ ਦੀ ਸਲਵਾਰ, ਢਾਈ ਮੀਟਰ ਸਲਵਾਰ ਔਰ ਢਾਈ ਮੀਟਰ ਦੀ ਸ਼ਰਟ ਰਹੂਗੀ। ਕਲਰ ਤਾਂ ਬਹੁਤ ਸੋਹਣਾ, ਕਲਰ ਸਹੀ ਆ ਰਿਹਾ?
ਇੱਥੇ ਇੱਥੇ ਸਹੀ ਹੈ।
ਹਾਂ, ਕਲਰ ਬਿਲਕੁਲ ਸਹੀ ਆ ਰਿਹਾ। ਤੇ ਜਦੋਂ ਦੁਪੱਟਾ ਦੇਖੋਗੇ ਉਦੋਂ ਤਾਂ ਤੁਹਾਡੇ ਸਾਹ ਹੀ ਰੁਕ ਜਾਣਗੇ।
ਸਾਹ ਰੋਕ ਕੇ ਤਾਂ ਫਿਰ ਕੀ ਕਰਨਾ ਸੂਟ? ਸੱਚ।
ਉਹ ਮੈਂ ਨਹੀਂ ਕਹਿ ਰਹੀ ਜੀ, ਉਹ ਮੈਂ ਨਹੀਂ ਕਹਿ ਰਹੀ, ਮੈਂ ਕਹਿੰਦੀ ਹਾਂ ਕਿ ਆਪਾਂ ਸਾਹ ਰੋਕ ਕੇ ਦੇਖਾਂਗੇ ਇਹਨੂੰ ਦੁਪੱਟੇ ਨੂੰ, ਤੁਸੀਂ ਗਲਤ ਨਾ ਸਮਝਿਓ।
ਸਾ ਆਹੋ।
ਆ ਲਓ, ਵਾਹ ਕੀ ਬਾਤ ਹੈ। ਲਓ ਦੁਪੱਟਾ ਦੇਖੋ, ਬਹੁਤ ਜ਼ਿਆਦਾ ਸੋਹਣਾ ਬਰਬਰੀ ਦਾ ਹੀ ਦੁਪੱਟਾ। ਆ ਲਓ ਜੀ, ਖੁੱਲਾ ਡੁੱਲਾ ਐਨ ਵਧੀਆ ਦੁਪੱਟਾ। ਜੇ ਤੁਸੀਂ ਬਾਕੀਆਂ ਤੋਂ ਡਿਫਰੈਂਟ ਦਿਖਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਦੇ ਸੂਟ ਆ ਜਿਹੜੇ ਉਹ ਪਾਇਆ ਕਰੋ, ਜਿਸ ਤਰ੍ਹਾਂ ਦੇ ਮੈਂ ਅੱਜ ਵੀਡੀਓ 'ਚ ਲੈ ਕੇ ਆਈ ਹਾਂ ਤੁਹਾਡੇ ਲਈ। ਤੇ ਐ ਨਹੀਂ ਹੈਗਾ ਕਿ ਬਹੁਤ ਫਲਫੀ ਆ, ਆਹ ਦੇਖ ਲਓ ਤੁਸੀਂ ਮੇਰੇ ਉੱਪਰ ਲਿਆ ਕਿੰਨਾ ਫਲਫੀ ਲੱਗ ਰਿਹਾ ਤੁਹਾਨੂੰ, ਬਹੁਤ ਵਧੀਆ ਦੁਪੱਟਾ ਲੱਗ ਰਿਹਾ। ਤੇ ਮੈਂ ਤੁਹਾਨੂੰ ਸਿਰ ਤੇ ਵੀ ਲੈ ਕੇ ਦਿਖਾ ਦਿੰਨੀ ਆ। ਇਹ ਲਓ ਜੀ, ਆਰਾਮ ਨਾਲ ਸਿਰ ਤੇ ਆ ਜਾਂਦਾ ਹੈ। ਬਾਹਰਲੀਆਂ ਭੈਣਾਂ ਕਹਿ ਦਿੰਦੀਆਂ ਅਸੀਂ ਗੁਰਦੁਆਰਾ ਸਾਹਿਬ ਜਾਣਾ ਹੁੰਦਾ ਜੀ ਤੇ ਸਾਡੇ ਸਿਰ ਤੇ ਰਹਿ ਜਾਊਗਾ, ਸਿਰ ਤੇ ਰਹਿ ਜਾਊਗਾ, ਆਰਾਮ ਨਾਲ ਬੇਫਿਕਰ ਹੋ ਕੇ ਬਾਏ ਕਰ ਲਿਓ। ਤੇ ਜੇ ਕਿਸੇ ਨੇ ਮਤਲਬ ਕਿ ਫਿਰ ਵੀ ਆਪਣਾ ਕੁਝ ਪੁੱਛਣਾ ਹੋਇਆ ਤਾਂ ਤੁਸੀਂ ਆਪਣੀ ਜਿਹੜੀ ਫੋਨ ਕਾਲ ਹੈ ਜਿਹੜੀ ਉਹ ਕਰ ਸਕਦੇ ਹੋ। ਠੀਕ ਹੈ, ਨੰਬਰ ਤੁਹਾਨੂੰ ਮਿਲ ਜੂਗਾ ਉੱਪਰ। ਲਓ ਜੀ, ਨੈਕਸਟ ਦੇਖੋ, ਇਹਦੇ ਚ ਆਹ ਵਾਲਾ ਕਲਰ ਅਨੀਅਨ ਸ਼ੇਡ, ਹੁਣੇ ਦੱਸਦੇ ਆ, ਉੱਨੀ ਸੌ ਪੰਜਾਹ ਦਾ ਸੂਟ ਹੈ ਜੀ, ਦੁਪੱਟੇ ਨਾਲ ਉੱਨੀ ਸੌ ਪੰਜਾਹ ਦੇ ਵਿੱਚ ਸੂਟ ਮਿਲ ਜੂਗਾ।
ਹੂੰ।
ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਅਗਲਾ ਦੇਖੋ ਕਲਰ ਅਨੀਅਨ ਸ਼ੇਡ, ਲਓ ਬਹੁਤ ਪਿਆਰਾ ਅਨੀਅਨ ਸ਼ੇਡ। ਹੁਣ ਆਪਾਂ ਇਹਨਾਂ ਨੂੰ ਕੱਢ ਹੀ ਦਈਏ।
ਰੰਗ ਜਮਾਂ ਸਹੀ ਰੰਗ ਆਈ ਜਾਂਦਾ।
ਹਾਂ, ਆ ਲਓ ਲਓ ਜੀ, ਅਨੀਅਨ ਕਲਰ ਕਹਿੰਦੇ ਆ ਜਿਹਨੂੰ, ਐਗਜ਼ੈਕਟ ਉਹ ਵਾਲਾ ਕਲਰ ਹੈਗਾ ਜੀ ਇਹ। ਤੇ ਆ ਲਓ ਜੀ ਸਲਵਾਰ। ਸਾਰੇ ਕਲਰ ਇੱਕ ਤੋਂ ਇੱਕ ਨੇ ਔਰ ਸਾਰੇ ਕਲਰ ਆ ਜਿਹੜੇ ਉਹ ਬਹੁਤ ਜ਼ਿਆਦਾ ਸੂਦਿੰਗ ਹੈ ਤੇ ਸਾਡੀਆਂ ਅੱਖਾਂ ਨੂੰ ਚੰਗੇ ਲੱਗਣ ਵਾਲੇ ਕਲਰ ਨੇ। ਲਓ, ਬਰਬਰੀ ਦੇ ਵਿੱਚ ਸ਼ਰਟ, ਬਰਬਰੀ ਦੇ ਵਿੱਚ ਦੁਪੱਟਾ ਔਰ ਮਸਲੀਨ ਦੀ ਸਲਵਾਰ, ਖੁੱਲਾ ਡੁੱਲਾ ਦੁਪੱਟਾ, ਐਨ ਵੱਡਾ ਪੂਰਾ, ਚੌੜਾਈ ਵੀ ਪੂਰੀ ਔਰ ਲੰਬਾਈ ਵੀ ਪੂਰੀ। ਠੀਕ ਹੈ ਜੀ, ਉੱਨੀ ਸੌ ਪੰਜਾਹ ਦੇ ਵਿੱਚ ਆ ਜਾਊਗਾ ਤੁਹਾਡੇ ਕੋਲੇ, ਫ੍ਰੀ ਸ਼ਿਪਿੰਗ ਨਾਲ ਆਊਗਾ, ਕਿਉਂਕਿ ਯਾਰ ਅੱਜ ਕੱਲ੍ਹ ਗਲਾਸ ਸਿਲਕ ਤੇ ਬਰਬਰੀ ਦਾ ਟ੍ਰੈਂਡ ਬਹੁਤ ਜ਼ਿਆਦਾ ਹੈ। ਤੇ ਲਓ ਜੀ, ਇਹ ਦੇਖੋ ਤੁਸੀਂ ਮਸਟਰਡ ਕਲਰ, ਮੈਂ ਪਾ ਹੀ ਰੱਖਿਆ ਮਸਟਰਡ, ਲਗਭਗ ਇਹਦੇ ਨਾਲ ਮੈਚ ਕਰਦੇ ਆ ਇਹ ਕਲਰ। ਆ ਲਓ, ਇਹ ਵਾਲਾ ਕਲਰ ਹੈ। ਕਲਰ ਸਾਰੇ ਬਹੁਤ ਸੋਹਣੇ ਨੇ, ਕੋਈ ਵੀ ਘੱਟ ਨਹੀਂ ਹੈ ਜੀ ਕਿਸੇ ਤੋਂ। ਇੰਨੇ ਸੋਹਣੇ ਕਲਰ ਨੇ ਨਾ, ਰੂਹ ਖੁਸ਼ ਹੋ ਜਾਂਦੀ ਹੈ ਦੇਖ ਕੇ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ, ਮਸਲੀਨ ਦੀ ਸਲਵਾਰ ਬਹੁਤ ਸੋਹਣੀ ਹੈ ਮਸਲੀਨ ਦੀ, ਮਤਲਬ ਐ ਨਹੀਂ ਹੈਗੀ ਕਿ ਰਫ ਜੀ ਮਸਲੀਨ, ਬਹੁਤ ਪਿਆਰੀ ਹੈ। ਨੇੜੇ ਕਰਕੇ ਦਿਖਾ ਵੀ ਥੋੜਾ ਜਿਹਾ ਨਾ, ਨੇੜੇ ਕਰਕੇ ਆਈਡੀਆ ਹੋ ਜਾਂਦਾ ਹੁੰਦਾ ਕੱਪੜੇ ਦਾ। ਲਓ, ਨੇੜੇ ਕਲਰ ਹੋਰ ਆ ਜਾਂਦਾ, ਅਦਰਵਾਈਜ਼ ਸਟੱਫ ਦਾ ਪਤਾ ਲੱਗ ਜਾਂਦਾ ਹੁੰਦਾ ਥੋੜਾ ਜਿਹਾ ਨੇੜੇ ਕਰੀਏ ਤਾਂ।
ਰੰਗ ਤਾਂ ਹੋਰ ਹੀ
ਲਓ ਜੀ, ਬਹੁਤ ਸੋਹਣਾ ਕਲਰ ਸਹੀ ਆ ਰਿਹਾ।
ਬਸ ਆ ਆ ਰੰਗ ਸਹੀ ਆਈ ਜਾਂਦਾ ਵਿੱਚ।
ਔਰ ਇਹ ਹੈਗਾ ਦੁਪੱਟਾ, ਮੈਨੂੰ ਲੱਗਦਾ ਸਾਰੇ ਦੁਪੱਟੇ ਆਪਾਂ ਨਾ ਖੋਲੀਏ, ਹੈ ਨਾ, ਕਾਫੀ ਸੋਹਣਾ ਲੱਗਦਾ ਦੁਪੱਟਾ। ਸਾਰੇ ਦੁਪੱਟੇ ਇੱਕੋ ਜਿਹੇ ਹੀ ਨੇ, ਵੱਡੇ ਵੱਡੇ ਫਲਾਵਰ ਨੇ ਤੇ ਬਹੁਤ ਸੋਹਣੇ ਲੱਗਦੇ ਨੇ ਉੱਨੀ ਸੌ ਪੰਜਾਹ ਦੇ ਵਿੱਚ। ਅਗਲਾ ਦੇਖੋ, ਇਹਨੂੰ ਕਿਹੜਾ ਕਲਰ ਕਹਿੰਦੇ ਹੁੰਦੇ ਆਪਾਂ?
ਕਰੀਮ ਜਿਹਾ
ਲੜੂਆ, ਲੜੂਆ ਤਾਂ ਨਹੀਂ ਕਹਿੰਦੇ, ਲੜੂਆ ਕਲਰ ਤਾਂ ਨਹੀਂ ਕਹਿੰਦੇ, ਮੈਂਗੋ ਕਲਰ। ਲਓ ਜੀ, ਮੈਂਗੋ ਕਲਰ ਐਗਜ਼ੈਕਟ ਯਾਦ ਆ ਗਿਆ ਹੁਣ ਮੈਨੂੰ।
ਸਹੀ ਆਈ ਜਾਂਦਾ ਬਸ।
ਲਓ ਜੀ, ਮੈਂਗੋ ਕਲਰ ਹੈ ਇਹ, ਇਹਨੂੰ ਪੀਚ ਨਹੀਂ ਕਹਿੰਦੇ, ਇਹਨੂੰ ਮੈਂਗੋ ਕਲਰ ਕਹਿੰਦੇ ਨੇ। ਔਰ ਇਹ ਡਿਫਰੈਂਟ ਜਿਹੇ ਕਲਰ ਨੇ ਸਾਰੇ, ਕੋਈ ਕਲਰ ਐ ਨਹੀਂ ਹੈਗਾ ਕਿ ਆਹ ਤਾਂ ਮਤਲਬ ਕਿ ਕਲਰ ਆ ਜਿਹੜਾ ਪਸੰਦ ਨਹੀਂ ਹੈ ਸਾਨੂੰ, ਸਾਰੇ ਪਸੰਦ ਆਉਣ ਵਾਲੇ ਕਲਰ ਆ ਜੀ। ਇੱਕ ਨਾ ਮਿਲਿਆ ਦੂਜਾ ਲੈ ਲਿਓ, ਕੋਈ ਗੱਲ ਨਹੀਂ ਹੈਗੀ, ਇਹਦੇ ਵਿੱਚ ਕੋਈ ਚੱਕਰ ਨਹੀਂ ਹੈਗਾ।
ਇਹ ਫਿੱਕਾ ਜਿਹੜਾ ਜਿਹੜਾ ਫਿੱਕਾ ਹੁੰਦਾ ਨਾ, ਹੋਰ ਫਿੱਕਾ ਆ ਜਾਂਦਾ।
ਸਾਰੇ ਸਾਰੇ ਨਵੇਂ ਕਲਰ ਨੇ ਜੀ, ਬਿਲਕੁਲ ਨਿਊ ਕਲਰ। ਲਓ, ਇਹ ਲਓ ਦੁਪੱਟਾ ਦੇਖੋ, ਐਨ ਬਹਿ ਬਹਿ ਕਰਦੇ ਦੁਪੱਟੇ ਨੇ, ਵੱਡੇ ਵੱਡੇ ਪੱਲਿਆਂ ਦੇ ਉੱਪਰ ਫਲਾਵਰ ਨੇ। ਐਨ ਜਦੋਂ ਤੁਸੀਂ ਲਾਓਗੇ ਉੱਪਰ ਫਿਰ ਤੁਸੀਂ ਹੀ ਦਿਖਣਾ ਜੀ, ਫਿਰ ਹੋਰ ਨਹੀਂ ਕੋਈ ਦਿਖਦਾ। ਠੀਕ ਹੈ, ਲਓ ਬਹੁਤ ਸੋਹਣੇ ਸੂਟ ਹੈ, ਉੱਨੀ ਸੌ ਪੰਜਾਹ ਦੇ ਵਿੱਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਤੇ ਇਹ ਵਾਲੇ ਵੀ ਆਪਣੇ ਕੋਲੇ ਹੁਣ ਦੋ ਸੂਟ ਨੇ ਜੀ।
ਆਹ ਆਹ ਵੇਖ ਲੈਣਾ ਇੱਥੇ ਸਹੀ ਰੰਗ ਆ।
ਠੀਕ ਹੈ, ਇਹ ਵਾਲੇ ਵੀ ਆਪਣੇ ਕੋਲੇ ਹੁਣ ਦੋ ਸੂਟ ਨੇ, ਇੱਕ ਪਹਿਲਾਂ ਤੁਹਾਨੂੰ ਦਿਖਾ ਚੁੱਕੀ, ਇੱਕ ਆਪਣੇ ਕੋਲੇ ਪਿਆ, ਬਲੈਕ ਵੀ ਆਪਣੇ ਕੋਲੇ ਹੈਗੇ ਨੇ। ਅਗਰ ਤੁਹਾਨੂੰ ਮੇਰੇ ਨਾਲ ਦੇ ਸੂਟ ਚਾਹੀਦੇ ਨੇ ਉਹ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਹਾਂ।
ਲਓ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਇਹਦੇ 'ਚ ਤੇ ਇੱਕ ਮੇਰੇ ਨਾਲ ਦਾ ਕਲਰ ਮਿਲੂਗਾ ਇਹਦੇ 'ਚ। ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ, ਆਲ ਓਵਰ ਵੀ ਮਿਲ ਜੂਗਾ। ਇਹ ਹੈਗਾ ਗੱਜੀ ਸਿਲਕ, ਸਿਲਕ ਦੇ ਵਿੱਚ ਹੈ, ਇਹਦਾ ਨਾਮ ਹੈਗਾ ਗੱਜੀ ਸਿਲਕ। ਬਹੁਤ ਸੋਹਣਾ ਸਟੱਫ ਹੈ, ਬਹੁਤ ਸੋਹਣਾ, ਇੰਨਾ ਵਧੀਆ। ਜਿਵੇਂ ਕਿਸੇ ਨੇ ਸ਼ਰਾਰੇ ਵਗੈਰਾ ਬਣਾਉਣੇ ਹੈਗੇ ਨੇ ਹਨਾ, ਆਪਾਂ ਕਹਿੰਦੇ ਹਾਂ ਸਿਲਕ ਦੇ ਵਿੱਚ ਸਾਨੂੰ ਚਾਹੀਦਾ ਹੈਗਾ ਕਿ ਅਸੀਂ ਗਰਾਰਾ ਸ਼ਰਾਰਾ ਬਣਾਈਏ, ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ। ਮੈਨੂੰ ਲੱਗਦਾ ਜੇ ਮੈਂ ਆਲ ਓਵਰ ਬਣਾਉਂਦੀ, ਮੈਨੂੰ ਬਣਾ ਲੈਣਾ ਚਾਹੀਦਾ ਸੀਗਾ, ਪਰ ਚਲੋ ਮੈਂ ਤਾਂ ਜੋ ਬਣਾ ਲਿਆ ਹਨਾ ਵਾਈਟ ਦੇ ਸਲਵਾਰ ਦੇ ਨਾਲ।
ਹੂੰ।
ਤੇ ਤੁਸੀਂ ਇਹਨੂੰ ਆਲ ਓਵਰ ਦੇ ਵਿੱਚ ਵੀ ਬਣਾ ਸਕਦੇ ਹੋ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ। ਇਹਦੀ ਫਾਲ ਇੰਨੀ ਵਧੀਆ ਪੈਣੀ ਹੈ ਨਾ, ਅਗਰ ਤੁਸੀਂ ਸ਼ਰਾਰਾ, ਗਰਾਰਾ, ਲਹਿੰਗਾ ਕੁਛ ਵੀ ਬਣਾਉਂਗੇ, ਬਹੁਤ ਵਧੀਆ ਪਊਗੀ। ਇੱਕੀ ਸੌ ਦੇ ਵਿੱਚ ਪੂਰਾ ਸੂਟ ਮਿਲੂਗਾ ਜੀ ਇਹ ਤੁਹਾਨੂੰ, ਠੀਕ ਹੈ ਜੀ। ਜੇ ਤੁਸੀਂ ਫੁੱਲ ਸੂਟ ਇਦਾਂ ਹੀ ਲੈਂਦੇ ਹੋ ਤਾਂ ਇਹ ਤੁਹਾਨੂੰ ਇੱਕੀ ਸੌ ਦੇ ਵਿੱਚ ਮਿਲੂਗਾ, ਠੀਕ ਹੈ ਜੀ। ਤੇ ਅਗਰ ਤੁਸੀਂ ਮੈਚਿੰਗ ਦੇ ਵਿੱਚ ਲੈਂਦੇ ਹੋ, ਸਾਢੇ ਉੱਨੀ ਸੌ ਦੇ ਵਿੱਚ ਮਿਲੂਗਾ, ਫ੍ਰੀ ਸ਼ਿਪਿੰਗ ਨਾਲ ਆ ਜਾਊਗਾ। ਤੇ ਇੱਕ ਕਲਰ ਇਹ ਹੈ ਇਹਦੇ ਵਿੱਚ ਤੇ ਇੱਕ ਕਲਰ ਜਿਹੜਾ ਮੈਂ ਪਹਿਨ ਰੱਖਿਆ, ਵੀਅਰ ਕੀਤਾ ਹੋਇਆ ਮੇਰਾ, ਉਹ ਹੈਗਾ। ਦੋਨੋਂ ਹੀ ਕਲਰ ਆਪਣੀ ਆਪਣੀ ਥਾਂ ਤੇ ਬਹੁਤ ਸੋਹਣੇ ਨੇ। ਇਹ ਗੋਲਡਨ ਕਲਰ ਹੈ ਔਰ ਥੋੜਾ ਜਿਹਾ ਉਹ ਜਾਮਣੀ ਜਿਹਾ ਟੱਚ ਸੀਗਾ ਉਹਦੇ ਵਿੱਚ, ਇਹ ਵਾਲਾ ਕਲਰ ਹੈ, ਠੀਕ ਹੈ। ਪਰ ਸੌਫਟ ਬਹੁਤ ਹੈ, ਬਹੁਤ ਜ਼ਿਆਦਾ, ਤੇ ਸੋਹਣੇ ਸੂਟ ਨੇ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।